ਪਲਾਸਟਿਕ ਬਣਿਆ ਹੋਇਆ।
ਹਾਂ, ਤੁਸੀਂ ਦੇਖ ਰਹੇ ਹੋ ਕਿ ਇਹ ਦੋਜੀ ਹੈ ਜੀ ਜਿਹੜਾ ਦੁੱਧ ਪਾਉਂਦਾ, ਤੇ ਜਿਹੜੇ ਦੁੱਧ ਲੋਕਾਂ ਦੀ ਸ਼ਿਕਾਇਤ ਹੈ ਕਿ ਇਹ ਦੁੱਧ ਦੇ ਵਿੱਚ ਪਲਾਸਟਿਕ ਦੀਆਂ ਤਾਰਾਂ ਬਣਦੀਆਂ ਨੇ। ਅਹ ਦੁੱਧ ਕਿੱਥੋਂ ਲੈ ਕੇ ਆਉਂਦਾ ਵੀ ਇਹ? ਕੀ ਨਾਮ ਹੈ ਤੇਰਾ?
ਮੇਰਾ ਨਾਮ ਸ਼ਹਿਜ਼ਾਦ ਹੈ।
ਸ਼ਹਿਜ਼ਾਦ, ਕਿੱਥੇ ਰਹਿੰਦਾ?
ਹਾਂਜੀ। ਮੈਂ ਕਲਾਹੀ ਹਾਂ, ਮੈਂ ਪਿੰਡ ਉਹ ਤੋਂ ਦੁੱਧ ਚੱਕ ਕੇ ਲੈ ਕੇ ਆਉਂਦਾ ਗਊਸ਼ਾਲਾ ਰੋਡ ਤੋਂ।
ਕਿਹਦੇ ਕੋਲੋਂ?
ਮੈਂ ਪੂਰੀ ਡੈਰੀ ਤੋਂ ਹੀ।
ਪੂਰੀ ਡੇਅਰੀ ਵਾਲਿਆਂ ਕੋਲੋਂ ਲੈ ਕੇ ਆਉਂਦਾ?
ਹਾਂਜੀ।
ਕਿੰਨਾ ਚਿਰ ਤੋਂ ਲੈ ਰਿਹਾ ਤੂੰ?
ਉਹ ਤੋਂ ਮੈਨੂੰ ਸਾਲ ਦੋ ਸਾਲ ਹੋ ਗਏ।
ਅੱਛਾ, ਕੀ ਰੇਟ ਲੈ ਕੇ ਆਉਂਦਾ ਦੁੱਧ?
ਉਹ ਤਾਂ ਹੀ ਅਹ, ਮੈਂ ਇੱਥੋਂ ਪੈਂਹਠ ਪਾਉਣਾ ਜੀ।
ਲੈ ਕੇ ਕੀ ਰੇਟ ਆਉਂਦਾ ਹੈ?
ਸੱਤਰ ਰੁਪਏ।
ਸੱਤਰ ਲੈ ਕੇ ਆਉਂਦਾ ਸੱਤਰ ਰੁਪਏ ਲੈ ਕੇ ਆਉਂਦਾ ਤੇ ਪੈਂਹਠ ਪਾਉਂਦਾ।
ਹਾਂਜੀ। ਹਾਂਜੀ। ਹਾਂਜੀ, ਵਿੱਚ ਵਿੱਚ ਗਾਂ ਦਾ ਦੁੱਧ ਹੁੰਦਾ ਜੀ।
ਗਾਂ ਦਾ ਦੁੱਧ ਹੋਰ ਕੀ ਮਿਕਸ ਕਰਦੇ ਹੋ?
ਹੋਰ ਕੁਝ ਨਹੀਂ।
ਤੇ ਜਿਹੜੇ ਇਹ ਬੁੱਟ ਬਣਦੇ ਆ, ਇਹ ਕਾਹਦੇ ਆ?
ਮੈਂ ਸਿਰਫ ਚੱਕ ਕੇ ਲੈ ਕੇ ਆਉਣਾ, ਮੇਰੇ ਘਰੇ ਮੱਝਾਂ ਨਹੀਂ ਹੈਗੀਆਂ।
ਹਾਂ, ਸੋ ਤੁਸੀਂ ਦੇਖ ਰਹੇ ਹੋ ਕਿ ਇਹ ਦੁੱਧ ਹੈ ਜੀ
ਤੇ ਕੱਲ ਵਾਇਰਲ ਕਰਿਆ ਸੀਗਾ ਜੀ।
ਜਿਹੜਾ ਕਿ ਪੂਰੀ ਡੈਰੀ ਦੇ ਉੱਪਰੋਂ ਲੱਤਾ ਹੋਇਆ ਹੈ, ਜੋ ਦੱਸ ਰਿਹਾ ਹੈ ਇਹ। ਔਰ ਬੁੱਟ ਬਣੇ ਹੋਏ ਨੇ, ਦੇਖੋ ਪਲਾਸਟਿਕ ਦੀਆਂ ਤਾਰਾਂ ਟਾਈਪ ਦੀਆਂ ਜਿਹੜੀਆਂ ਇਹ ਨਿਕਲ ਰਹੀਆਂ ਨੇ। ਔਰ ਕਾਫੀ ਦਿਨ ਤੋਂ ਟ੍ਰੇਸਿੰਗ ਹੋ ਰਹੀ ਸੀਗੀ। ਹੈਲਥ ਡਿਪਾਰਟਮੈਂਟ ਨੂੰ ਵੀ ਜਿਹੜੀ ਹੈ ਇਹਦੀ ਸ਼ਾਇਦ ਸ਼ਿਕਾਇਤ ਕੀਤੀ ਸੀਗੀ ਤੇ ਉਹ ਆਏ ਨਹੀਂ ਅੱਜ ਜੀ ਉਹ।
ਇਹਨਾਂ ਨੂੰ ਪਾਰਟਿਕੂਲਰਲੀ ਇਹਨਾਂ ਨੂੰ ਇੱਕ ਈਮੇਲ ਸੈਂਡ ਕੀਤੀ ਗਈ ਹੈ।
ਹੈਂ?
ਫਿਕਸ ਟਾਈਮ ਦਿੱਤਾ ਗਿਆ ਸੀ ਅੱਜ ਸੱਤ ਵਜੇ ਦਾ।
ਹੂੰ
ਆਸ਼ਵਾਸਨ ਮਿਲਿਆ ਸੀ ਕਿ ਸੱਤ ਵਜੇ ਟੀਮ ਪਹੁੰਚ ਜੂਗੀ, ਬਟ ਜੋ ਡਿਸਟ੍ਰਿਕਟ ਹੈਲਥ ਡਿਪਾਰਟਮੈਂਟ ਹੈ, ਟੋਟਲੀ ਸਲੀਪਿੰਗ। ਇਹ ਇੱਕ ਮਿਲਕ ਮਾਫੀਆ ਹੈ, ਸ਼ਰਾਬ ਮਾਫੀਆ ਨਾਲੋਂ ਵੀ ਸੀਰੀਅਸ ਹੈ, ਕਿਉਂਕਿ ਹਰ ਘਰ ਦੇ ਵਿੱਚ ਦੁੱਧ ਦੀ ਲੋੜ ਹੈ, ਹਰ ਇੱਕ ਬੱਚੇ ਨੇ ਦੁੱਧ ਪੀਣਾ ਹੈ। ਸਾਰੇ ਬੱਚਿਆਂ ਦੇ ਪੇਟ 'ਚ ਦਰਦ ਹੋ ਰਿਹਾ। ਸਾਡੇ ਕੋਲੇ ਪੱਚੀ ਤੋਂ ਤੀਹ ਸ਼ਿਕਾਇਤਾਂ ਆ ਚੁੱਕੀਆਂ ਪੇਟ ਦਰਦ ਦੀਆਂ। ਆ ਈਮੇਲ ਆ ਇਹ। ਅਸੀਂ ਇਸ ਨੂੰ ਅੱਜ ਕੋਰਡਨ ਕਰਕੇ ਇਹਨੂੰ ਰੋਕਿਆ। ਇੱਥੇ ਹੈਲਥ ਡਿਪਾਰਟਮੈਂਟ ਦਾ ਹਜੇ ਤੱਕ ਕੋਈ ਵੀ ਨੁਮਾਇੰਦਾ, ਕੋਈ ਚਪੜਾਸੀ ਤੱਕ ਨਹੀਂ ਆਇਆ। ਟੋਟਲੀ ਆਰਾਮ ਕਰ ਰਹੇ ਸਰਕਾਰੀ ਤੰਤਰ। ਇਸ ਚੀਜ਼ ਤੇ ਨਕੇਲ ਪਾਉਣੀ ਬਹੁਤ ਜ਼ਰੂਰੀ ਹੈ। ਔਰ ਇਸ ਤਰ੍ਹਾਂ ਦਾ ਦੁੱਧ ਜਗ੍ਹਾ ਜਗ੍ਹਾ ਵਿਕ ਰਿਹਾ, ਨਾਕੇ ਲਾ ਕੇ, ਜਿਵੇਂ ਪੁਲਿਸ ਨਾਕੇ ਲਾਉਂਦੀ ਹੈ। ਹੈਲਥ ਡਿਪਾਰਟਮੈਂਟ ਨੂੰ ਚਾਹੀਦਾ ਸਭ ਦੇ ਦੁੱਧ ਸੈਂਪਲ ਕੀਤੇ ਜਾਣ, ਸਾਰਿਆਂ ਨੂੰ ਵਾਰਨ ਕੀਤਾ ਜਾਵੇ, ਤਾਂ ਕਿ ਹੈਲਥ ਦੇ ਨਾਲ ਜੋ ਇਹ ਖਿਲਵਾੜ ਹੋ ਰਿਹਾ ਹੈ, ਇਹ ਤੁਸੀਂ ਦੇਖ ਲਿਆ, ਜੋ ਦੁੱਧ ਦੀ ਕੰਡੀਸ਼ਨ ਦੇਖ ਲਈ ਹੈ, ਇਹ ਜੋ ਖਿਲਵਾੜ ਹੋ ਰਿਹਾ ਲੋਕਾਂ ਦੀ ਹੈਲਥ ਦੇ ਨਾਲ, ਇਹਨੂੰ ਬੰਦ ਕੀਤਾ ਜਾਵੇ। ਇਸ ਨੂੰ ਇੱਕ ਮਿਲਕ ਮਾਫੀਆ ਦੇ ਤੌਰ ਤੇ ਟਰੀਟ ਕੀਤਾ ਜਾਵੇ। ਇਹਦੀ ਜੋ ਸਜ਼ਾ ਹੈ, ਇਹਦੀ ਸਜ਼ਾ ਮੇਰੇ ਹਿਸਾਬ ਨਾਲ ਇੱਕ ਕਤਲ ਨਾਲੋਂ ਵੀ ਵੱਧ ਹੈ, ਜੋ ਲੋਕਾਂ ਦੀ ਸਿਹਤ ਨਾਲ ਸਲੋਗਨ ਪੁਲਿਸ ਸਲੋ ਪੋਇਜ਼ਨ ਲੋਕਾਂ ਨੂੰ ਪਿਲਾਇਆ ਜਾ ਰਿਹਾ, ਯੂਰੀਆ ਪਿਲਾਇਆ ਜਾ ਰਿਹਾ ਹੈ। ਇਹ ਤੁਸੀਂ ਦੇਖ ਲਿਆ ਸਿੰਥੈਟਿਕ ਮਿਲਕ ਹੈ।
ਤੁਸੀਂ ਕਿਹੜੀ ਸੰਸਥਾ ਤੋਂ ਨਾਲ?
ਮੈਂ ਮਹੱਲਾ ਸੁਧਾਰ ਕਮੇਟੀ, ਵਾਰਡ ਨੰਬਰ ਪੰਜ, ਲੈਨੋਪਾਰ ਏਰੀਆ, ਐਮ ਸੂਬੇਦਾਰ ਬਲਵੀਰ ਚੰਦ ਵਰਮਾ। ਤੋਂ ਅਸੀਂ ਇਸ ਤਰ੍ਹਾਂ ਦੇ ਕੰਮਕਾਰ ਦੇ ਵਿੱਚ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਅਸੀਂ ਸਭ ਦੀ ਮਦਦ ਦੇ ਨਾਲ, ਸਾਡੇ ਨਿੰਮਾ ਜੀ ਵੀ ਆਏ ਨੇ, ਜਤਿੰਦਰ ਜੀ ਆਏ ਨੇ, ਸਾਰਿਆਂ ਨੂੰ ਬੁਲਾ ਕੇ ਤੇ ਸਾਡੇ ਰਣਧੀਰ ਸਿੰਘ ਧਾਮੀ, ਡਾਕਟਰ ਰਮੇਸ਼ ਚੰਦ, ਸਾਰੇ ਅਸੀਂ ਮਿਲ ਕੇ ਸਾਡੀ ਇੱਕ ਬਹੁਤ ਟੀਮ ਬਣੀ ਹੋਈ ਹੈ। ਬਹੁਤ ਅ, ਸੂਝਵਾਨ ਲੋਕ ਨੇ, ਇਸ ਤਰ੍ਹਾਂ ਦੇ ਕੰਮ ਕਰਨ ਦਾ ਸਾਨੂੰ ਸ਼ੌਕ ਹੈ।
ਜਿੱਦਾਂ ਤੁਸੀਂ ਕਿਵੇਂ ਲੱਗਿਆ ਪਤਾ ਜਿਹੜਾ ਵੀ ਹੈ ਵੀ ਇਹ ਦੁੱਧ ਡੁਪਲੀਕੇਟ ਆ ਰਿਹਾ ਹੈ ਤੇ ਕਿਵੇਂ ਤੁਹਾਡੇ ਕੋਲ?
ਹਾਂ, ਇਹ ਕੱਲ ਜਦੋਂ ਇੱਥੇ ਸਾਡਾ ਵੀਰ ਹੈ, ਦੁਕਾਨ ਚਲਾਉਂਦਾ ਏ, ਤੇ ਉਹਨੇ ਸਾਨੂੰ ਦੱਸਿਆ, ਕਹਿੰਦੇ ਵੀ ਆਹ ਦੁੱਧ ਹੈ ਜੀ, ਤੁਸੀਂ ਦੇਖੋ। ਜਦੋਂ ਅਸੀਂ ਕੱਲ ਉਹ ਦੁੱਧ ਨੂੰ ਦੇਖਿਆ ਤੇ ਉਹ ਦੁੱਧ ਦੀਆਂ ਏਡੇ ਏਡੀਆਂ ਤਾਰਾਂ ਬਣ ਰਹੀਆਂ ਸੀ, ਤੇ ਫਿਰ ਅਸੀਂ ਇਹ ਸਾਨੂੰ ਹੋਇਆ ਵੀ ਇਹ ਤਾਂ ਬੜਾ ਘਾਤਕ ਆ ਜੇ ਇਦਾਂ ਦਾ ਜ਼ਹਿਰ ਵਿਕ ਰਿਹਾ ਇਹ ਜਿਹੜਾ ਲੋਕ ਅਣਜਾਣੇ 'ਚ ਪੀ ਜਾ ਰਹੇ ਨੇ, ਬੱਚੇ ਪੀਂਦੇ ਨੇ, ਬਜ਼ੁਰਗ ਪੀਂਦੇ ਨੇ, ਤੇ ਇਹ ਤਾਂ ਸ਼ਰਾਬ ਨਾਲੋਂ ਵੀ ਭੈੜਾ ਏ। ਇਸ ਕਰਕੇ ਇਹਦੇ ਤੇ ਤਾਂ ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਜਿਵੇਂ ਤੁਸੀਂ ਕੰਪਲੇਂਟ ਕੀਤੀ ਸੀ ਤੇ ਹਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚੇ, ਕੀ ਮੰਨਦੇ ਹੋ ਇਸ ਵਿੱਚ ਕੋਈ ਮਿਲੀ ਭੁਗਤ ਵੀ ਹੋ ਸਕਦੀ ਹੈ ਇਹਨਾਂ ਲੋਕਾਂ ਦੀ?
ਨਹੀਂ, ਬਿਲਕੁਲ, ਡੀਐਚਓ ਨੂੰ ਡੀਐਚਓ ਨੂੰ ਸ਼ਿਕਾਇਤ ਕੀਤੀ ਗਈ ਹੈ। ਅਹ ਉਹਨਾਂ ਨੂੰ ਬਕਾਇਦਾ ਮੈਂ ਈਮੇਲ ਲਿਖਿਆ, ਉਹਨਾਂ ਨੂੰ WhatsApp ਤੇ ਉਹ ਈਮੇਲ ਸੈਂਡ ਕੀਤੀ ਕਿ ਕਿਹੜੇ ਇਹ ਬਾਈ ਤਰੀਕ ਨੂੰ ਸਵੇਰੇ ਸੱਤ ਵਜੇ ਅਸੀਂ ਇਹ ਬੰਦੇ ਨੂੰ ਜਿਹੜਾ ਕਰਨਾ ਹੈ, ਇਹ ਬੰਦੇ ਨੂੰ ਰੋਕਣਾ ਹੈ ਤੇ ਤੁਸੀਂ ਸੱਤ ਵਜੇ ਤੁਹਾਡੀ ਟੀਮ ਇੱਥੇ ਹਾਜ਼ਰ ਹੋਵੇ। ਭਰੋਸਾ ਦਿੱਤਾ ਗਿਆ ਟੈਲੀਫੋਨ ਤੇ ਜੀ ਸੱਤ ਵਜੇ ਅਸੀਂ ਆ ਜਾਂਗੇ, ਪਰ ਟੁਡੇ ਟਿਲ ਟਾਈਮ ਅਸੀਂ ਉਹਨਾਂ ਨੂੰ ਕਾਲ ਕੀਤੀ, ਉਹ ਕਹਿੰਦੇ ਅਸੀਂ ਨਿਕਲ ਰਹੇ ਹਾਂ। ਸਾਨੂੰ ਇਹ ਨਹੀਂ ਪਤਾ ਉਹ ਕਿੱਥੋਂ ਨਿਕਲ ਰਹੇ ਆ, ਤੇ ਬਾਅਦ ਚ ਕਾਲ ਕੀਤੀ ਜੀ ਉਹ ਲੁਧਿਆਣੇ ਤੋਂ ਨਿਕਲ ਰਹੇ ਆ। ਇਹ ਨੈਗਲੀਜੈਂਸੀ ਹੈ ਬਿਲਕੁਲ ਆਫੀਸਰ ਦੀ। ਮੈਂ ਡੀਐਚਓ ਮੈਡਮ ਨੂੰ ਕਹਿਣਾ ਚਾਹੁੰਦਾ ਵੀ ਡੀਐਚਓ ਮੈਡਮ, ਇਹ ਨੈਗਲੀਜੈਂਸੀ ਹੁਣ ਨਹੀਂ ਬਰਦਾਸ਼ਤ ਹੋਊਗੀ। ਤੁਸੀਂ ਪਲੀਜ਼ ਆਪਣੇ ਆਫੀਸਰ ਨੂੰ ਜਿਹੜਾ ਹੈਗਾ ਇਹ ਚੇਤਾਵਨੀ ਦਿਓ ਤੇ ਅੱਜ ਦੇ ਮੈਟਰ ਦਾ ਉਹਨਾਂ ਨੂੰ ਕਾਰਨ ਦੱਸੋ, ਨੋਟਿਸ ਕਰੋ ਕਿ ਤੁਸੀਂ ਲੇਟ ਕਿਉਂ ਹੋਏ।
ਹਾਂ, ਸੋ ਇਹ ਸੰਸਥਾਵਾਂ ਨੇ ਜੀ ਜਿਹੜੀਆਂ ਐਸੇ ਕੰਮਾਂ ਦੇ ਵਿੱਚ ਲੱਗੀਆਂ ਹੋਈਆਂ ਹੈ। ਸੋ ਇਹ ਹੈ ਜਿਹੜਾ ਚੰਦ ਪੈਸਿਆਂ ਵਾਸਤੇ ਜਿਹੜਾ ਹੈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ ਲੋਕ। ਔਰ ਜਿਹਦੇ ਕੋਲ ਤੁਸੀਂ ਦੁੱਧ ਲੈ ਕੇ ਆਉਂਦਾ, ਨੰਬਰ ਕਿੰਨਾ ਉਹਦਾ?
ਨੰਬਰ ਮੇਰੇ ਕੋਲ ਹੈ ਨਹੀਂ ਜੀ ਉਹਨਾਂ ਦਾ।
ਤੁਹਾਡੇ ਕੋਲ ਉਸ ਬੰਦੇ ਦਾ ਨੰਬਰ ਨਹੀਂ ਹੈ ਜਿਹਦੇ ਕੋਲ ਦੁੱਧ ਲੈ
ਚੈੱਕ ਕਰ ਲਓ, ਮੇਰੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ ਜੀ।
ਜੇ ਫਿਰ ਤੁਸੀਂ ਦੁੱਧ ਦਾ ਆਰਡਰ ਦਿੰਦੇ ਹੋ, ਫਿਰ ਕਿਵੇਂ ਕਰਦੇ ਹੋ?
ਉਹ ਤੋਂ ਜਾ ਕੇ ਚੱਕਣਾ ਪੈਂਦਾ ਜੀ, ਕੋਲ ਜਾ ਕੇ।
ਜਿੰਨਾ ਮਰਜ਼ੀ ਲੈ ਲਓ।
ਕਿੱਥੇ ਗਏ ਇਹ?
ਪੂਰੀ ਗਊਸ਼ਾਲਾ ਰੋਡ ਜੀ।
ਕਿੱਥੇ ਗਏ?
ਗਊਸ਼ਾਲਾ ਰੋਡ ਪੂਰੀ ਡੈਰੀ।
ਗਊਸ਼ਾਲਾ ਰੋਡ ਦੇ ਦੋ ਪਾਸੇ, ਇੱਕ ਤਾਂ ਸਕੂਲ ਦੇ ਵਾਲੇ ਪਾਸੇ ਆ ਜਾਂਦੀਆਂ ਡੈਰੀਆਂ, ਇੱਕ ਦੂਜੇ ਪਾਸੇ।
ਜਿੱਧਰ ਮਰਜ਼ੀ ਰਹੀ।
ਨਾਮ ਪਤਾ ਕੀ ਉਹਦਾ ਬੰਦੇ ਦਾ?
ਇਹ ਅਮਰੀਸ਼ਪੁਰੀ।
ਅਮਰੀਸ਼ਪੁਰੀ।
ਹਾਂਜੀ।
ਕਿੰਨਾ ਕੁ ਦੁੱਧ ਮਿਲ ਜਾਂਦਾ ਉੱਥੋਂ?
ਉੱਥੋਂ ਅਸੀਂ ਤਾਂ ਜੀ ਪੰਜਾਹ ਕਿਲੋ ਚੱਕਦੇ ਹਾਂ।
ਪੰਜਾਹ ਕਿਲੋ ਲੈ ਜਾਂਦੇ।